ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਈ ਆਸਾ ਜੀ ਦੀ ਵਾਰ ਚੱਲ ਰਹੀ ਹੈ। ਸਤਿਗੁਰਾਂ ਦੇ ਗਿਆਰਾਂ ਸ਼ਲੋਕ ਆਸਾ ਜੀ ਦੀ ਵਾਰ ਦੇ ਸੰਪੂਰਨ ਹੋਏ ਸੀ ਕੱਲ੍ਹ। ਅਗਲਾ ਬਾਰ੍ਹਵਾਂ ਸ਼ਲੋਕ ਸਤਿਗੁਰੂ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਚਾਰ ਸੌ ਉਣਹੱਤਰ ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਆਰੰਭ ਹੁੰਦਾ ਹੈ। ਆਓ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹ ਬਾਰ੍ਹਵੇਂ ਸ਼ਲੋਕ ਦੀ ਆਰੰਭਤਾ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇਹ ਸ਼ਲੋਕ, ਇਹ ਸ਼ਬਦ ਆਸਾ ਜੀ ਦੀ ਵਾਰ ਵਿੱਚ ਵੀ ਹੈ। ਆਪਾਂ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਵੀ ਇਹ ਸ਼ਬਦ ਪੜ੍ਹਦੇ ਹਾਂ। ਗੁਰੂ ਨਾਨਕ ਮਹਾਰਾਜ ਜੀ ਦਾ ਇਹ ਸ਼ਬਦ ਹੈ, ਜਿਹਦੇ ਵਿੱਚ ਇਹ ਲਫ਼ਜ਼ ਜਿਹੜਾ ਹੈ, ਪਹਿਲਾ ਹੀ ਲਫ਼ਜ਼ ਦੁੱਖ, ਇਹਦੇ ਵਿੱਚ ਹੀ ਸਾਡੇ ਮਨ ਦੇ ਵਿੱਚ ਵਹਿਮ ਪੈਦਾ ਹੋ ਜਾਂਦਾ, ਭਰਮ ਪੈਦਾ ਹੋ ਜਾਂਦਾ ਹੈ ਕਿ ਮਹਾਰਾਜ ਜੀ ਇਹ ਲਫ਼ਜ਼ ਦਾ ਆਨਸਰ ਕੀ ਬਣਦਾ, ਉੱਤਰ ਕੀ ਬਣਦਾ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਦੁੱਖ ਦਾਰੂ ਸੁਖ ਰੋਗ ਭਇਆ। ਮਹਾਰਾਜ ਜੀ ਕਹਿੰਦੇ ਹਨ, ਦੁੱਖਾਂ ਦੁੱਖ ਜਿਹੜਾ ਉਹ ਦਾਰੂ ਹੈ ਤੇ ਸੁੱਖ ਜਿਹੜਾ ਉਹ ਰੂ ਦੁੱਖਾਂ ਦਾ ਕਾਰਨ ਬਣਦਾ ਹੈ। ਇਸ ਕਰਕੇ ਸੁੱਖ ਰੋਗ ਹੈ। ਇੱਥੇ ਹੀ ਅਸੀਂ ਇਸ ਲਫ਼ਜ਼ ਦਾ ਡੂੰਘਾਈ ਤੱਕ ਨਹੀਂ ਜਾ ਸਕਦੇ, ਇਸ ਕਰਕੇ ਅਸੀਂ ਭਰਮ ਦੇ ਵਿੱਚ ਫਸੇ ਰਹਿੰਦੇ ਹਾਂ। ਬਹੁਤ ਸਮੇਂ ਤੋਂ ਅਸੀਂ ਇਹ ਸ਼ਬਦ ਪੜ੍ਹਦੇ ਆ ਰਹੇ ਹਾਂ। ਨੇ ਸਦਾ ਹੀ ਨਿਤਾ ਪ੍ਰਤੀ ਅਸੀਂ ਰਹਿਰਾਸ ਸਾਹਿਬ ਜੀ ਦੇ ਪਾਠ ਕਰਦੇ ਹਾਂ ਅਤੇ ਸਤਿਗੁਰੂ ਦੀ ਦੇ ਬਾਣੀ ਦੇ ਵਿੱਚ ਪਾਤਸ਼ਾਹ ਜੀ ਦੇ ਆਸਾ ਜੀ ਦੀ ਵਾਰ ਵਿੱਚ ਵੀ ਇਹ ਬਾਰ੍ਹਵਾਂ ਸ਼ਲੋਕ ਹੈ। ਤੇ ਇੱਥੋਂ ਪਿਆਰਿਓ ਇਹ ਲਫ਼ਜ਼ ਦਾ ਉੱਤਰ ਦਿੰਦੇ ਨੇ ਮਹਾਰਾਜ, ਕਹਿੰਦੇ ਦੁੱਖਾਂ ਦਾ ਕਾਰਨ ਬਣਦੇ ਨੇ ਸੁੱਖ, ਤੇ ਜਿਹੜਾ ਦੁੱਖ ਹੈ ਉਹ ਦਾਰੂ ਬਣਦਾ ਹੈ। ਦਾਰੂ ਕਹਿੰਦੇ ਹਨ ਕਿਸੇ ਰੋਗ ਦੀ ਦਵਾਈ ਨੂੰ। ਪੁਰਾਤਨ ਸਮਿਆਂ ਦੇ ਵਿੱਚ ਦਾਰੂ ਕਿਹਾ ਜਾਂਦਾ ਸੀ, ਹੁਣ ਅਸੀਂ ਦਵਾਈ ਕਹਿ ਦਿੰਦੇ ਹਾਂ। ਉਦੋਂ ਕਿਸੇ ਵੈਦ ਤੋਂ ਕੋਈ ਰੋਗ ਦੀ ਨਿਵਰਤੀ ਵਾਸਤੇ ਅਸੀਂ ਦਵਾ ਲੈਣ ਜਾਂਦੇ ਸੀ ਤੇ ਕੋਈ ਜੜੀ ਬੂਟੀ ਦਿੰਦਾ ਸੀ, ਉਹਨੂੰ ਅਸੀਂ ਕਹਿੰਦੇ ਹਾਂ ਇਹ ਦਾਰੂ ਲੈ ਕੇ ਆਏ ਹਾਂ, ਇਸ ਰੋਗ ਦਾ ਇਹ ਦਾਰੂ ਹੈ। ਤੇ ਉਸ ਇਹ ਦਾਰੂ ਉਹਨੂੰ ਕਿਹਾ ਜਾਂਦਾ। ਸ਼ਰਾਬ ਨੂੰ ਵੀ ਕਈ ਲੋਕ ਦਾਰੂ ਕਹਿ ਦਿੰਦੇ ਹਨ, ਭਾਵੇਂ ਗੁਰਮੁਖੀ ਚ ਨੂੰ ਮੱਧ ਕਿਹਾ ਹੈ ਸ਼ਰਾਬ ਨੂੰ, ਜਿਹੜੀ ਕਿ ਪੀ ਕੇ ਮੱਤ ਭ੍ਰਿਸ਼ਟ ਹੋ ਜਾਂਦੀ ਹੈ। ਇਸ ਕਰਕੇ ਬਾਣੀ ਵਿੱਚ ਮਹਾਰਾਜ ਨੂੰ ਮੱਧ ਕਿਹਾ ਹੈ ਕਿ ਜਿਹੜੀ ਮੱਤ ਮਾਰ ਦਿੰਦੀ ਆ ਵਸਤੂ ਨੂੰ ਮੱਧ ਕਿਹਾ ਜਾਂਦਾ ਹੈ। ਅਸੀਂ ਦਾਰੂ ਕਹਿ ਦਿੰਦੇ ਹਾਂ ਕਿ ਅੰਗਰੇਜ਼ਾਂ ਨੇ ਦਾਰੂ ਦੀ ਤਰ੍ਹਾਂ ਵਰਤੀ, ਉਹਨਾਂ ਨੇ ਦਵਾਈ ਦੀ ਤਰ੍ਹਾਂ ਇਹਨੂੰ ਯੂਜ਼ ਕਰਨ ਵਾਸਤੇ ਬਣਾਇਆ ਸੀ, ਤੇ ਪਰ ਅਸੀਂ ਨਸ਼ੇ ਨਸ਼ੇ ਨਸ਼ਾ ਬਣਾ ਲਿਆ ਜੀ। ਜਦੋਂ ਕੋਈ ਵੀ ਦਵਾਈ ਨੂੰ ਵੱਧ ਤੋਂ ਲੋੜ ਤੋਂ ਵੱਧ ਅਸੀਂ ਗ੍ਰਹਿਣ ਕਰਾਂਗੇ, ਲੋੜ ਤੋਂ ਵੱਧ ਅਸੀਂ ਲੈਣ ਲੱਗ ਜਾਵਾਂਗੇ, ਉਹ ਨਸ਼ਾ ਬਣ ਜਾਂਦਾ। ਇਹ ਦਾਰੂ ਹੀ ਨਹੀਂ, ਸ਼ਰਾਬ ਹੀ ਨਹੀਂ, ਅਨੇਕਾਂ ਹੀ ਦਵਾਈਆਂ ਦਾ ਲੋਕ ਨਸ਼ੇ ਕਰਦੇ ਹਨ, ਉਹਨਾਂ ਤੋਂ ਦਾਰੂ ਤੋਂ ਨਸ਼ਾ ਬਣ ਜਾਂਦੀ ਹੈ। ਉਸ ਤੋਂ ਬਾਅਦ ਵੀ ਇੰਗਲਿਸ਼ ਦਵਾਈਆਂ ਆ ਗਈਆਂ, ਉਹਨੇ ਵਿੱਚ ਵੀ ਦੇਖੋ ਲੋਕ ਬਹੁਤ ਨਸ਼ੇ ਕਰਦੇ ਹਨ, ਪੂਰੀ ਦਵਾਈ ਨੂੰ ਹੀ ਲੈ ਲੈਂਦੇ ਹਨ। ਪੀਣ ਵਾਲੀਆਂ ਦਵਾਈਆਂ ਦੇ ਲੋਕ ਨਸ਼ੇ ਕਰਦੇ ਹਨ, ਖਾਣ ਵਾਲੀਆਂ ਗੋਲੀਆਂ ਦਾ ਨਸ਼ਾ ਬਣਾ ਲੈਂਦੇ ਹਨ। ਜਿੰਨਾ ਚਿਰ ਉਹ ਵਿਧੀ ਦੇ ਨਾਲ ਅਸੀਂ ਕੋਈ ਵੀ ਵਸਤੂ ਖਾਂਦੇ ਹਾਂ, ਓਨਾ ਚਿਰ ਉਹ ਰੋਗ ਕੱਟਦੀ ਹੈ।
ਜਦੋਂ ਵਿਧੀ ਤੋਂ ਦੁਰਵਰਤੋਂ ਸ਼ੁਰੂ ਹੋ ਜਾਂਦੀ ਹੈ, ਡਬਲ ਤੋਂ ਡਬਲ ਅਸੀਂ ਲੈਣ ਲੱਗ ਜਾਂਦੇ ਹਾਂ, ਕੋਈ ਦੀ ਦਵਾਈ, ਕੋਈ ਵੀ ਵਸਤੂ ਰੋਗ ਪੈਦਾ ਕਰਨ ਲੱਗ ਜਾਂਦੀ ਹੈ। ਦੁਨਿਆਵੀ ਭੋਜਨ ਵੀ ਇਸੇ ਤਰ੍ਹਾਂ ਹੀ ਕਰਦੇ ਹਨ। ਅਸੀਂ ਲੋੜ ਤੋਂ ਵੱਧ ਜਦੋਂ ਭੋਜਨ ਲੈਂਦੇ ਹਾਂ, ਉਹ ਰੋਗ ਪੈਦਾ ਕਰਦਾ ਹੈ। ਇਸੇ ਤਰ੍ਹਾਂ ਹੀ ਸ਼ਰਾਬ ਹੈ, ਜਦੋਂ ਲੋੜ ਤੋਂ ਵੱਧ ਅਸੀਂ ਸ਼ੁਰੂ ਕਰਤੀ ਤੇ ਹੁਣ ਰੋਗ ਹੀ ਰੋਗ ਹਨ, ਫੇਫੜੇ ਖਤਮ ਕਰ ਦਿੰਦੀ ਹੈ, ਅੰਦਰ ਸਾੜ ਦਿੰਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਇਹ ਸੰਸਾਰੀ ਸੁੱਖ ਜਿਹੜੇ ਹਨ, ਇਹ ਵੀ ਰੋਗ ਦਾ ਕਾਰਨ ਬਣਦੇ ਹਨ, ਜਿਹਦੇ ਕਰਕੇ ਅਸੀਂ ਸੁੱਖਾਂ ਦੇ ਵਿੱਚੋਂ ਆਨੰਦ ਭਾਲਦੇ ਹਾਂ, ਬਨੌਟੀ ਸੁੱਖਾਂ ਦੇ ਵਿੱਚੋਂ ਕਿ ਅਸੀਂ ਸੁਖੀ ਹੋ ਜਾਵਾਂਗੇ, ਆਹ ਸੁੱਖ ਮਿਲ ਜਾਵੇਗਾ ਤੇ ਅਸੀਂ ਸੁਖੀ ਹੋਵਾਂਗੇ, ਆਹ ਸੁੱਖ ਦੀ ਪ੍ਰਾਪਤੀ ਹੋਏਗੀ, ਉਦਣ ਅਸੀਂ ਸੁਖੀ ਹੋ ਜਾਵਾਂਗੇ। ਇਹਨਾਂ ਦੀ ਭਾਲ ਦੇ ਵਿੱਚ ਹੀ ਅਸੀਂ ਦੌੜਦੇ ਰਹਿੰਦੇ ਹਾਂ। ਮਨ ਇੱਛਾਵਾਂ ਪੈਦਾ ਕਰਦਾ ਹੈ ਸੁੱਖਾਂ ਦੀਆਂ, ਤੇ ਉਹ ਸੁੱਖਾਂ ਦੀ ਭਾਲ ਦੇ ਵਿੱਚ ਅਸੀਂ ਦੁੱਖਾਂ ਦੇ ਪੰਡਾਂ ਬੰਨ੍ਹ ਲੈਂਦੇ ਹਨ। ਸੁੱਖ ਨਾ ਮਿਲਿਓ ਕੋਈ, ਦੁੱਖਾਂ ਦੇ ਵਿੱਚ ਭਾਲਦੇ ਰਹੇ, ਸੁੱਖ ਦੀ ਪ੍ਰਾਪਤੀ ਕਰਦੇ ਰਹੇ, ਸੁੱਖ ਕੋਈ ਵੀ ਲੱਭਿਆ ਨਹੀਂ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਹਾਰਾਜ ਜੀ ਕਹਿੰਦੇ ਦੁੱਖ ਹੀ ਦੁੱਖ ਹੈ। ਕਹਿੰਦੇ ਜਿਹੜਾ ਦੁੱਖ ਸਮਝਦੇ ਸੀ ਉਹਦੇ ਵਿੱਚ ਸੁੱਖ ਹੈ। ਕਿਵੇਂ? ਸਾਨੂੰ ਅਸੀਂ ਡੂੰਘਾਈ ਵਿੱਚ ਜਾਵਾਂਗੇ, ਅੰਸਰ ਮਿਲ ਜਾਵੇਗਾ। ਕਿਉਂ? ਦੁੱਖ ਦੇ ਵਿੱਚ ਹੀ ਅਸੀਂ ਪਰਮਾਤਮਾ ਨੂੰ ਚੇਤੇ ਕਰਦੇ ਹਾਂ, ਇਹ ਕਾਰਨ ਹੈ। ਦੁੱਖ ਲੱਗਦਾ ਤਾਂ ਸਾਨੂੰ ਪ੍ਰਭੂ ਚੇਤੇ ਆਉਂਦਾ ਹੈ, ਅਸੀਂ ਫਟਾਫਟ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ। ਦੁੱਖ ਮੌਤ ਸਾਹਮਣੇ ਹੁੰਦੀ ਹੈ ਤਾਂ ਸਾਡੇ ਮੁਖ ਚੋਂ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਨਿਕਲਣਾ ਸ਼ੁਰੂ ਹੋ ਜਾਂਦਾ। ਹੁੰਦਾ ਕਿ ਨਹੀਂ ਹੁੰਦਾ? ਕਿਉਂਕਿ ਕਰੋਨਾ ਕਾਲ ਆਇਆ, ਮੌਤ ਸਾਹਮਣੇ ਦਿਖਾਈ ਦਿੱਤੀ ਤੇ ਲੋਕਾਂ ਨੇ ਘਰਾਂ ਵਿੱਚ ਵੜ ਕੇ ਨਾਮ ਜਪਣਾ ਸ਼ੁਰੂ ਕਰਤਾ। ਸਾਰਾ ਦਿਨ ਕਈ ਬੈਠੇ ਰਹਿੰਦੇ ਸੀ, ਮਹਾਰਾਜ ਬਚਾ ਲਈ, ਹੁਣ ਤੁਹਾਡੇ ਤੋਂ ਬਿਨਾਂ ਕੋਈ ਨਹੀਂ। ਇਹ ਕਾਰਨ ਹੁੰਦਾ, ਦੁੱਖ ਦੇ ਵਿੱਚ ਉਹ ਚੇਤੇ ਆਉਂਦਾ, ਇਸ ਵਾਸਤੇ ਦੁੱਖ ਸੁੱਖ ਦਾ ਰੂਪ ਧਾਰਨ ਕਰ ਲੈਂਦਾ। ਕਿਉਂ? ਦੁੱਖ ਦੇ ਵਿੱਚ ਹੀ ਅਸੀਂ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ, ਦੁੱਖ ਵਿੱਚ ਹੀ ਉਹਨੂੰ ਧਿਆਉਂਦੇ ਹਾਂ ਤੇ ਦੁੱਖ ਦੇ ਵਿੱਚ ਹੀ ਉਹ ਚੇਤੇ ਆਉਂਦਾ। ਸੁੱਖ ਦੇ ਵੇਲੇ ਤਾਂ ਉਹਨੂੰ ਛੱਡ ਦਿੰਦੇ ਹਾਂ ਅਸੀਂ। ਬਹੁਤੀ ਦੁਨੀਆ ਜਿਹੜੀ ਸੁੱਖ ਵੇਲੇ ਉਹਨੂੰ ਵਿਸਾਰ ਦਿੰਦੀ ਹੈ। ਸੁੱਖਾਂ ਦੀ ਇੰਨਾ ਚਾਅ ਚੜ੍ਹਦਾ ਸਾਨੂੰ, ਸੁੱਖਾਂ ਦੇ ਇੰਨੇ ਹਉਮੈ ਆ ਜਾਂਦੀ ਹੈ ਤੇ ਅਸੀਂ ਸੁੱਖਾਂ ਨੂੰ ਲੈ ਕੇ ਜਿਹਦੇ ਤੋਂ ਸੁੱਖ ਲੈਂਦੇ ਹਾਂ ਉਹਨੂੰ ਹੀ ਭੁੱਲ ਜਾਂਦੇ ਹਾਂ। ਸੁੱਖਾਂ ਸੁੱਖਾਂ ਨੂੰ ਦੇਣ ਵਾਲਾ ਜਿਹੜਾ ਉਹਨੂੰ ਵਿਸਾਰ ਦਿੰਦੇ ਹਾਂ, ਦਾਤੇ ਨੂੰ।
ਤੇ ਫਿਰ ਸੁੱਖ ਕਿੱਥੋਂ ਆਉਣਾ? ਫਿਰ ਦੁੱਖ ਹੀ ਤਾਂ ਦੁੱਖ ਦਾ ਰੂਪ ਧਾਰਨ ਕਰ ਲੈਂਦਾ, ਉਹ ਸੁੱਖ ਵੱਡਾ ਬਣ ਜਾਂਦਾ, ਜਿਹਦੇ ਕਾਰਨ ਵੱਡੇ ਦੁੱਖ ਅੱਗੇ ਆ ਖੜਦੇ ਹਨ, ਉਹਦੇ ਵਿੱਚ ਦੁਖੀ ਹੁੰਦੇ ਆ। ਇੰਨੀ ਜ਼ਿਆਦੀ ਮਾਇਆ ਆ ਜਾਂਦੀ, ਇੰਨੇ ਜ਼ਿਆਦੇ ਸੁੱਖ ਆ ਜਾਂਦੇ ਹਨ, ਉਹ ਸੁੱਖਾਂ ਦੇ ਵਿੱਚ ਵੀ ਕਲੇਸ਼, ਲੜਾਈ ਝਗੜੇ, ਦੁੱਖ ਕਲੇਸ਼ ਬਣਦੇ ਹਨ, ਤੇ ਉਹ ਕਿਤੇ ਸੁਖੀ ਹੁੰਦੇ ਹਾਂ ਅਸੀਂ। ਸਾਡਾ ਮਨ ਤਾਂ ਉਸੇ ਤਰ੍ਹਾਂ ਹੀ ਕੁਰਲਾਉਂਦਾ, ਉਸੇ ਤਰ੍ਹਾਂ ਹੀ ਦੁਖੀ ਰਹਿੰਦਾ। ਜਿਸ ਵਿੱਚੋਂ ਸੁੱਖ ਭਾਲਦੇ ਸੀ ਉਹਦੇ ਵਿੱਚੋਂ ਦੁੱਖ ਦੀ ਦੁੱਖ ਪ੍ਰਾਪਤ ਹੁੰਦੇ ਹਨ। ਇੱਥੇ ਮਹਾਰਾਜ ਰੋਜ਼ ਸਾਨੂੰ ਚੇਤੇ ਕਰਾਉਂਦੇ ਹਨ, ਰੋਜ਼ ਨਿਤਾ ਪ੍ਰਤੀ ਅਸੀਂ ਸ਼ੁਰੂਆਤ ਕਰਦੇ ਹਾਂ ਸ੍ਰੀ ਰਹਿਰਾਸ ਸਾਹਿਬ ਜੀ ਦੀ। ਇਹ ਮਹਾਰਾਜ ਜੀ ਪਹਿਲੀ ਆਵਾਜ਼ ਹੀ ਮਾਰਦੇ ਹਨ, ਦੁੱਖ ਦਾਰੂ ਸੁਖ ਰੋਗ ਭਇਆ। ਤੇ ਪਰ ਅਸੀਂ ਸੁਣਦੇ ਨਹੀਂ, ਪੜ੍ਹਦੇ ਤਾਂ ਆ ਰਹੇ ਹਾਂ, ਕਿੰਨੇ ਸਮੇਂ ਤੋਂ ਅਸੀਂ ਪੜ੍ਹਦੇ ਆ ਰਹੇ ਹਾਂ, ਪਰ ਇਹਨੂੰ ਸਮਝ ਹੀ ਨਹੀਂ ਪਾਏ। ਇਸ ਪੰਕਤੀ ਦੀ ਦੁਬਿਧਾ ਪੈਦਾ ਹੋ ਜਾਂਦੀ। ਅਸੀਂ ਕਹਿ ਮਨ ਹੀ ਸਾਡਾ ਕਹਿ ਦਿੰਦੇ ਕਿ ਮਹਾਰਾਜ ਕੀ ਕਹਿ ਰਹੇ ਹਨ। ਤੇ ਦੁੱਖ ਦੇ ਵਿੱਚ ਸੁੱਖ ਹੈ, ਦੁੱਖ ਸਾਡੀ ਦਵਾਈ ਹੈ। ਤੇ ਮਹਾਰਾਜ ਜੀ ਇੱਥੇ ਆਨਸਰ ਦਿੰਦੇ ਹਨ, ਜਦੋਂ ਵਿਚਾਰ ਕਰੀਦਾ ਆਨਸਰ ਸਾਹਮਣੇ ਆਉਂਦਾ ਹੈ। ਮਹਾਰਾਜ ਜੀ ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ। ਮਹਾਰਾਜ ਜੀ ਕਹਿੰਦੇ ਦੁੱਖ ਹੀ ਸਾਡਾ ਦਾਰੂ ਹੈ, ਦੁੱਖ ਹੀ ਦੁੱਖ ਦੀ ਨਿਵਰਤੀ ਹੈ। ਦੁੱਖ ਦੇ ਵਿੱਚ ਨੂੰ ਚੇਤੇ ਕਰਦੇ ਹਾਂ ਤੇ ਮਨ ਦੇ ਉੱਤੋਂ ਵਿਕਾਰਾਂ ਨੱਸਣਾ ਸ਼ੁਰੂ ਹੋ ਜਾਂਦੇ ਹਨ। ਜਿਵੇਂ ਜਿਵੇਂ ਉਹਨੂੰ ਚੇਤੇ ਕਰਦੇ ਹਾਂ ਤੇ ਮਹਾਰਾਜ ਜੀ ਕਹਿੰਦੇ ਉਹਦੇ ਅਸੀਂ ਵਿਕਾਰਾਂ ਰੂਪੀ ਰੋਗਾਂ ਤੋਂ ਬਚ ਜਾਂਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸੁੱਖ ਹੁੰਦਾ, ਸੁੱਖ ਰੋਗ ਭਇਆ, ਤੇ ਫਿਰ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਵਿਛੜ ਜਾਂਦੇ ਹਾਂ, ਦੂਰ ਹੋ ਜਾਂਦੇ ਹਾਂ। ਫਿਰ ਸੁੱਖਾਂ ਦੇ ਵਿੱਚ ਹੀ ਦੁੱਖ ਆ ਜਾਂਦੇ ਹਨ, ਆਤਮਾ ਨੂੰ ਦੁੱਖ ਚੰਬੜ ਜਾਂਦੇ ਹਨ। ਸੁੱਖਾਂ ਦੀ ਬਾਹਰਲੀ ਪੱਖੋਂ ਅਸੀਂ ਸੁੱਖ ਭਾਲ ਭੋਗਦੇ ਹਾਂ, ਸਰੀਰ ਪੱਖੋਂ ਸੁੱਖ ਭੋਗਦੇ ਹਾਂ, ਆਤਮਾ ਪੱਖੋਂ ਅਸੀਂ ਦੁਖੀ ਹੁੰਦੇ ਹਾਂ। ਮਹਾਰਾਜ ਜੀ ਕਹਿੰਦੇ ਅੰਦਰ ਵਿਕਾਰ, ਅੰਦਰਲੇ ਦੁੱਖ ਜਿਹੜੇ ਨੂੰ ਆ ਘੇਰਾ ਪਾਉਂਦੇ ਹਨ। ਪਿੱਛੇ ਮਹਾਰਾਜ ਨੇ ਜਿਨ੍ਹਾਂ ਦੀ ਵਿਆਖਿਆ ਕੀਤੀ ਸਤਿਗੁਰਾਂ ਨੇ, ਉਹ ਸਾਰੇ ਦੁੱਖ ਆ ਸਾਨੂੰ ਘੇਰਾ ਪਾਉਂਦੇ ਹਨ, ਉਹ ਜੰਜੀਰਾਂ ਵਿੱਚ ਅਸੀਂ ਫਸ ਜਾਂਦੇ ਹਾਂ। ਇਸ ਕਰਕੇ ਸੁੱਖ ਜਿਹੜਾ ਦੁੱਖ ਹੈ। ਮਹਾਰਾਜ ਜੀ ਕਹਿੰਦੇ ਜੇ ਉਹਦੀ ਕਿਰਪਾ ਦੇ ਨਾਲ ਅਸੀਂ ਸੁੱਖ ਲੈਂਦੇ ਹਾਂ, ਜੇ ਉਹਨੂੰ ਚੇਤੇ ਰੱਖਦੇ ਹਾਂ, ਦੁੱਖ ਸੁੱਖ ਤੋਂ ਨਿਰਲੇਪ ਹੁੰਦੇ ਹਾਂ, ਫਿਰ ਭਾਵੇਂ ਸੁੱਖ ਆ ਜੇ ਦੁੱਖ ਆਵੇ, ਇੱਕੋ ਹੀ ਬਿਰਤੀ ਹੁੰਦੀ ਆ, ਸਮ ਬਿਰਤੀ। ਫਿਰ ਅਸੀਂ ਦੁੱਖ ਵਿੱਚ ਵੀ ਸੁਖੀ ਤੇ ਸੁੱਖ ਵਿੱਚ ਵੀ ਉਹਦਾ ਸਿਮਰਨ। ਤੇ ਮਹਾਰਾਜ ਜੀ ਕਹਿੰਦੇ ਫਿਰ ਸੁੱਖ ਦਾ ਵੀ ਦੁੱਖ ਨਹੀਂ ਬਣਦਾ। ਤੇ ਜੇ ਉਦੋਂ ਛੱਡ ਦਿੰਦੇ ਹਾਂ, ਉਹਨੂੰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਤੇ ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਅਸੀਂ ਸੁਖੀ ਹੋਈਏ ਫਿਰ ਦੁਖੀ ਹੋਈ ਰਵਾਂਗੇ।
ਉੱਥੇ ਬਾਦਸ਼ਾਹ ਵਰਗੇ ਜਿਹੜੇ ਜਿਨ੍ਹਾਂ ਨੇ ਸਾਰੇ ਰਾਜ ਕੀਤਾ, ਦੇਖੋ ਦੁਨੀਆ ਤੇ ਰਾਜ ਕੀਤਾ, ਬਾਦਸ਼ਾਹ ਹੋਏ ਵੱਡੇ ਵੱਡੇ, ਉਹਨਾਂ ਕੋਲ ਉਹਨਾਂ ਨੇ ਵੀ ਸੁੱਖਾਂ ਨੂੰ ਲੱਭਣ ਵਾਸਤੇ ਮਾਇਆ ਇਕੱਠੀ ਕੀਤੀ। ਕੈਰੋ ਬਾਦਸ਼ਾਹ ਵਰਗੇ ਢੇਰਾਂ ਦੇ ਢੇਰ, ਯੋਜਨ ਦੇ ਯੋਜਨ ਜਿਨ੍ਹਾਂ ਕੋਲ ਮਾਇਆ ਹੋਈ, ਮੁਰਦਿਆਂ ਦੇ ਮੁਖਾਂ ਵਿੱਚੋਂ ਮਾਇਆ ਪਟਾਤੀ, ਟੱਕੇ ਕੱਢ ਲਈ ਮੁਖਾਂ ਦੇ ਵਿੱਚੋਂ। ਕਿਉਂ ਮੁਸਲਮਾਨ ਕਬਰਾਂ ਵਿੱਚ ਮਾਇਆ ਜਦੋਂ ਮੁਰਦਾ ਦੱਬਦੇ ਹਨ ਉਹਦੇ ਮੂੰਹ ਦੇ ਵਿੱਚ ਮਾਇਆ ਰੱਖਦੇ ਹਨ, ਟੱਕਾ ਰੱਖਦੇ ਹਨ, ਰੁਪਈਆ ਰੱਖਦੇ ਹਨ, ਉਹ ਰੁਪਈਏ ਵੀ ਪਟਾਲੇ ਸੀ। ਬਾਦਸ਼ਾਹ ਨੇ ਕਿਹਾ ਕਿ ਮੁਰਦਿਆਂ ਨੂੰ ਪੱਟ ਕੇ ਉਹਨਾਂ ਦੇ ਮੁਖ ਵਿੱਚੋਂ ਵੀ ਮਾਇਆ ਕੱਢ ਲਓ। ਉਹ ਵੀ ਮਾਇਆ ਕੱਢ ਲਈ, ਢੇਰਾਂ ਦੇ ਢੇਰ, ਗਿਣੀ ਨਹੀਂ ਸੀ ਜਾ ਸਕਦੀ ਇੰਨੀ ਮਾਇਆ ਸੀ। ਤੇ ਜਦੋਂ ਮਰੇ ਤੇ ਉਸ ਵੇਲੇ ਹੱਥ ਬਾਹਰ ਕੱਢ ਤੇ ਦੇਖਦਿਆਂ ਬੜੀਆਂ ਵਿੱਚ ਉਸੇ ਮੂਰਤੀ ਲੱਗੀ ਹੁੰਦੀ, ਹੱਥ ਬਾਹਰ ਲਮਕਦੇ ਹਨ ਕਿ ਮੇਰਾ ਜਨਾਜ਼ਾ ਚੁੱਕਣ ਲੱਗਿਆ ਮੇਰੇ ਹੱਥ ਬਾਹਰ ਕੱਢ ਦਿਓ ਕਿ ਦੁਨੀਆ ਦਾ ਚੱਕਰਵਰਤੀ ਰਾਜਾ ਅੱਜ ਖਾਲੀ ਹੱਥ ਜਾ ਰਿਹਾ, ਕੋਈ ਲਾਭ ਨਹੀਂ ਹੋਇਆ ਮਾਇਆ ਦਾ। ਉਹ ਮਰਨ ਲੱਗਿਆ ਹੀ ਦੇਖੋ ਚੇਤਾ ਆਇਆ, ਉਸ ਵੇਲੇ ਉਹ ਗਿਆਨ ਸਾਹਮਣੇ ਆ ਗਿਆ। ਸੋਝੀ ਹੋਈ ਕਦੋਂ ਹੋਈ? ਜਦੋਂ ਕੋਈ ਸਮਾਂ ਨਹੀਂ ਸੀ, ਜਦੋਂ ਕੋਈ ਟਾਈਮ ਹੀ ਨਹੀਂ ਬਚਿਆ। ਪਛਤਾਵੇ ਤੋਂ ਬਿਨਾਂ ਉਸ ਵੇਲੇ ਕਹਿ ਦਿੱਤਾ, ਭਾਈ ਹੁਣ ਮੇਰੇ ਹੱਥ ਬਾਹਰ ਕੱਢ ਦਿਓ, ਦੁਨੀਆ ਨੂੰ ਤਾਂ ਪਤਾ ਲੱਗ ਜੇ, ਦੁਨੀਆ ਨੂੰ ਮੇਰੇ ਤੋਂ ਸਿੱਖਿਆ ਮਿਲ ਜੇ, ਮੈਂ ਤਾਂ ਹਾਰ ਕੇ ਜਾ ਰਿਹਾ ਵਾਂ, ਸੰਸਾਰ ਰੂਪੀ ਬਾਜੀ ਨੂੰ ਹਾਰ ਗਿਆ ਮੈਂ। ਦੁਨੀਆ ਦੀ ਮਾਇਆ ਇਕੱਠੀ ਕਰ ਲਈ, ਪਰ ਅੱਜ ਹਾਰ ਕੇ ਜਾ ਰਿਹਾ, ਦੁਨੀਆ ਨੂੰ ਦੱਸ ਕੇ ਜਾਵਾਂ ਕਿਤੇ ਹੋਰ ਨਾ ਕੋਈ ਮਾਇਆ ਮੇਰੇ ਇਸੇ ਚੱਕਰ ਵਿੱਚ ਹੋਰ ਵੀ ਫਸਣਗੇ। ਤੇ ਉਹ ਦੱਸ ਕੇ ਗਏ। ਪਰ ਮਹਾਰਾਜ ਜੀ ਵੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਤੇ ਮਹਾਰਾਜ ਜੀ ਕਹਿੰਦੇ ਉਹ ਸੁੱਖ ਪ੍ਰਮਾਤਮਾ ਦੀ ਬੰਦਗੀ ਵਿੱਚ ਹੈ। ਮਹਾਰਾਜ ਜੀ ਕਹਿੰਦੇ ਇਹਨਾਂ ਵਿੱਚ ਸੁੱਖ ਨਹੀਂ ਹੈ ਸੰਸਾਰੀ ਚੀਜ਼ਾਂ ਵਿੱਚ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ। ਮਹਾਰਾਜ ਜੀ ਜਵਾਬ ਦੇਤਾ ਨਾਲ ਹੀ, ਕਹਿੰਦੇ ਤੁਸੀਂ ਕਰਤੇ ਹੋ ਕਰਨ ਵਾਲੇ, ਤੂੰ ਕਰਤਾ ਕਰਨਾ ਮੈਂ ਨਾਹੀ। ਮਹਾਰਾਜ ਜੀ ਕਹਿੰਦੇ ਤੁਸੀਂ ਕਰਤਾ ਕਰਤੇ ਹੋ, ਮੋਹਰੀ ਹੋ, ਕਰਨ ਵਾਲੇ ਹੋ, ਕਰਨਾ ਕਰਨਾ ਨਿਧਾਨ ਜਿਹਨੂੰ ਕਰਤਾ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਤੁਸੀਂ ਕਰਤਾ ਕਰਨਾ ਹੋ, ਮੈਂ ਨਾਹੀ, ਮੈਂ ਮੇਰੇ ਵਿੱਚ ਕੁਝ ਵੀ ਨਹੀਂ। ਮਹਾਰਾਜ ਜੀ ਕਹਿੰਦੇ ਮੈਂ ਤੁਹਾਡੇ ਸਾਹਮਣੇ ਨਹੀਂ, ਮੇਰੀ ਕੋਈ ਹਸਤੀ ਨਹੀਂ ਹੈ ਤੁਹਾਡੇ ਸਾਹਮਣੇ। ਜਾਂ ਹਉ ਕਰੀ ਨਾ ਹੋਈ, ਜੋ ਮੈਂ ਮਨ ਵਿੱਚ ਚਿਤਵਦਾ, ਜੋ ਮੈਂ ਮਨ ਵਿੱਚ ਕਰਨਾ ਚਾਹੁੰਦਾ ਵਾਂ, ਤੇ ਮਹਾਰਾਜ ਜੀ ਕਹਿੰਦੇ ਉਹ ਕੁਝ ਨਹੀਂ ਹੁੰਦਾ। ਦੇਖਦੇ ਆ ਨਾ ਜੋ ਜ਼ਿੰਦਗੀ ਵਿੱਚ ਅਸੀਂ ਸੋਚਿਆ ਹੁੰਦਾ ਕਿ ਆਹ ਕੁਝ ਹੋਵੇਗਾ, ਐਵੇਂ ਕਰਾਂਗੇ, ਆਹ ਕੁਝ ਬਣਾਵਾਂਗੇ, ਜਿੰਨਾ ਸਾਡੇ ਮਨ ਦੇ ਵਿੱਚ ਉਹ ਚਿੱਤਰਕਾਰੀ ਬਣਦੀ ਹੈ, ਕੁਝ ਵੀ ਨਹੀਂ ਹੁੰਦਾ ਜ਼ਿੰਦਗੀ 'ਚ। ਮਹਾਰਾਜ ਜੀ ਚੇਂਜ ਕਰ ਦਿੰਦੇ ਹਨ। ਉਹ ਮਹਾਰਾਜ ਦਾ ਹੁਕਮ ਚੱਲਦਾ, ਕਿਉਂ ਸਾਡਾ ਤੇ ਚੱਲਣਾ ਨਹੀਂ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਤੂੰ ਕਰਤਾ ਕਰਨਾ, ਤੁਸੀਂ ਕਰਤੇ ਹੋ, ਕਾਰਨ ਕਰਨ ਵਾਲੇ ਹੋ, ਮੈਂ ਨਾਹੀ। ਇੱਥੇ ਵਿਸ਼ਰਾਮ ਦਿੰਦੇ ਹਨ ਮਹਾਰਾਜ, ਤੂੰ ਕਰਤਾ ਮੈਂ ਮੈਂ ਨਾਹੀ, ਮੈਂ ਨਾਹੀ। ਮਹਾਰਾਜ ਜੀ ਕਹਿੰਦੇ ਮੈਂ ਤੁਹਾਡੇ ਅੱਗੇ ਕੁਝ ਵੀ ਨਹੀਂ ਆ, ਜਾਂ ਹਉ ਕਰੀ ਨਾ ਹੋਈ। ਕਿਉਂ? ਮੈਂ ਤਾਂ ਨਹੀਂ ਕੁਝ ਵੀ, ਜੋ ਕੁਝ ਮੈਂ ਕਰਦਾ ਵਾਂ ਉਹ ਕੁਝ ਹੁੰਦਾ ਨਹੀਂ ਹੈ, ਜੋ ਕੁਝ ਮੈਂ ਚਾਹੁੰਦਾ ਵਾਂ ਉਹ ਕੁਝ ਵਰਤਦਾ ਨਹੀਂ, ਇਸ ਕਰਕੇ ਮੈਂ ਨਾਹੀ ਹਾਂ। ਇਸ ਤੇ ਭਗਤ ਜੀ ਵੀ ਕਹਿੰਦੇ ਹਨ, ਸਾ ਭਗਤ ਜੀ ਵੀ ਆਪਣੀ ਬਾਣੀ ਦੇ ਵਿੱਚ ਬਚਨ ਕਰਦੇ ਆ, ਨਾ ਹਉ ਨਾ ਤੂੰ ਨਿਕਟ ਨਾ ਜਾਇਓ ਦੂਤ। ਇਹ ਭਗਤ ਕਬੀਰ ਰਵਿਦਾਸ ਜੀ ਦੇ ਵੀ ਬਚਨ ਹਨ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਭਗਤ ਜੀ ਵੀ ਕਹਿੰਦੇ ਨੇ, ਕਹਿੰਦੇ ਜਿੰਨਾ ਚਿਰ ਹਉਮੈ ਸੀ ਨਾ ਜਾਪਦਾ ਸੀ ਕਿ ਮੈਂ ਹੀ ਆ, ਕਹਿੰਦੇ ਹੁਣ ਮੈਂ ਨਾਹੀ ਹਾਂ ਮਾਨ, ਕਹਿੰਦੇ ਹੁਣ ਤੂੰ ਹੀ ਤੂੰ ਜਾਪਦਾ ਹੈ, ਹੁਣ ਤੂੰ ਮੈਂ ਨਾਹੀ। ਬਾਦਸ਼ਾਹ ਭਗਤ ਜੀ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਹੁਣ ਤੂੰ ਹੀ ਤੂੰ ਜਾਪਦਾ, ਮੇਰੀ ਹਸਤੀ ਖਤਮ ਹੋ ਗਈ, ਮੈਂ ਖਤਮ ਹੋ ਗਈ, ਹਉਮੈ ਖਤਮ ਹੋ ਗਈ, ਹੁਣ ਤੂੰ ਹੀ ਤੂੰ ਜਾਪਦਾ। ਇੱਥੇ ਵੀ ਕਹਿੰਦੇ ਮੈਂ ਨਾਹੀ ਜਾਂ ਹਉ ਕਰੀ ਹੋ ਨਾ ਹੋਈ, ਮੇਰਾ ਕੀਤਾ ਕੁਝ ਵੀ ਨਹੀਂ ਹੁੰਦਾ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇੱਥੇ ਮਹਾਰਾਜ ਜੀ ਬਚਨ ਕਰਦੇ ਹਨ, ਬੇਨਤੀ ਕਰਦੇ ਹਨ, ਬਲਿਹਾਰੀ ਕੁਦਰਤ ਵਸਿਆ। ਮਹਾਰਾਜ ਜੀ ਕਹਿੰਦੇ ਤੁਹਾਡੀ ਕੁਦਰਤ ਤੋਂ ਮੈਂ ਬਲਿਹਾਰ ਜਾਂਦਾ ਵਾਂ, ਕੁਰਬਾਨ ਜਾਂਦਾ ਵਾਂ ਤੁਹਾਡੀ ਕੁਦਰਤ ਤੋਂ। ਪਾਤਸ਼ਾਹ ਜੀ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਮਹਾਰਾਜ ਜੀ ਕਹਿੰਦੇ ਤੁਹਾਡਾ ਅੰਤ ਨਹੀਂ ਪਾ ਸਕਦੇ, ਲਖਿਆ ਨਹੀਂ ਜਾ ਸਕਦਾ, ਤੂੰ ਬਲਿਹਾਰ ਜਾਂਦੇ ਹਾਂ ਤੇਰੇ ਤੇਰੀ ਕੁਦਰਤ ਤੋਂ ਕੁਰਬਾਨ ਜਾਂਦੇ ਹਾਂ। ਰਹਾਉ। ਇੱਥੇ ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਜਾਤ ਮੈਂ ਜੋਤ, ਜੋਤ ਮੈਂ ਜਾਤਾ, ਕਲ ਕਲਾ ਭਰਪੂਰ ਰਿਆ। ਮਹਾਰਾਜ ਜੀ ਕਹਿੰਦੇ ਤੁਹਾਡੀ ਜਾਤ ਮੈਂ ਜੋਤ, ਜੋਤ ਮੈਂ ਜਾਤਾ। ਮਹਾਰਾਜ ਜੀ ਕਹਿੰਦੇ ਤੁਹਾਡੀ ਜੋਤ ਵਿੱਚ ਮੇਰੀ, ਮਹਾਰਾਜ ਜੀ ਕਹਿੰਦੇ ਜੋਤ ਮਿਲ ਜਾਵੇ। ਜਾਤ ਤੈਨੂੰ ਜਾਣ ਲਵਾਂ, ਤੈਨੂੰ ਜਾਤ ਲਵਾਂ, ਜਾਤ ਤੋਂ ਭਾਵ ਜਾਣ ਲੈਣਾ। ਜਾਤ ਮਹਿ ਜੋਤ, ਜੋਤ ਮਹਿ ਜਾਤਾ। ਤੇ ਮਹਾਰਾਜ ਜੀ ਕਹਿੰਦੇ ਤੁਹਾਡੀ ਜੋਤ ਦੇ ਵਿੱਚੋਂ ਹੀ ਤੁਹਾਨੂੰ ਜਾਣ ਪਾਈਦਾ, ਮੈਂ ਤੁਹਾਨੂੰ ਜਾਣ ਲਵਾਂ। ਅਕਲ ਕਲਾ ਭਰਪੂਰ ਰਿਹਾ। ਤੇ ਮਹਾਰਾਜ ਜੀ ਕਹਿੰਦੇ ਤੁਹਾਡੀ ਕਲਾ ਵਰਤ ਰਹੀ ਹੈ, ਭਰਪੂਰ ਵਰਤ ਰਹੀ ਹੈ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਤੂੰ ਸੱਚਾ ਸਾਹਿਬ ਹੈ। ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਸੱਚਾ ਸਾਹਿਬ ਸਿਫਤ ਸਵਾਲਿਓ। ਤੇ ਮਹਾਰਾਜ ਜੀ ਕਹਿੰਦੇ ਤੁਹਾਡੀ ਸਿਫਤ ਕਰਾਂ, ਤੂੰ ਸੱਚਾ ਸਾਹਿਬ ਹੈ। ਤੇ ਜਿਨ ਕੀਤੀ ਸੋ ਪਾਰ ਪਿਆ, ਜਿਨ੍ਹਾਂ ਨੇ ਤੁਹਾਡੀ ਸਿਫਤ ਕਰਨਾ ਕੀਤੀ ਉਹ ਇਸ ਸੰਸਾਰ ਤੋਂ ਪਾਰ ਲੰਘ ਗਏ, ਪਾਰ ਹੋ ਗਏ।
ਬਚਨ ਕਰਦੇ ਮਹਾਰਾਜ, ਤੂੰ ਕਹ ਸੱਚਾ ਸਾਹਿਬ ਸਿਫਤ ਸਵਾਲਿਓ, ਮੈਂ ਤੁਹਾਡੀ ਸਿਫਤ ਕਰਦਾ ਵਾਂ। ਮਹਾਰਾਜ ਜੀ ਕਹਿੰਦੇ ਤੁਹਾਡੇ ਗੁਣਾਂ ਨੂੰ ਗਾਣਾ ਕਰਦਾ ਹਾਂ। ਜਿਨ ਕੀਤੀ, ਜਿਨ੍ਹਾਂ ਨੇ ਸਿਫਤ ਕੀਤੀ, ਤੁਹਾਡੀ ਸੰਭਾਲ ਕੀਤੀ ਗੁਣਾਂ ਦੀ, ਮਹਾਰਾਜ ਜੀ ਕਹਿੰਦੇ ਸੋ ਪਾਰ ਪਿਆ। ਉਹ ਭਵ ਸਾਗਰ ਤੋਂ, ਸ੍ਰਿਸ਼ਟੀ ਤੋਂ, ਸੰਸਾਰ ਤੋਂ ਪਾਰ ਲੰਘ ਗਏ, ਪਾਰ ਹੋ ਗਏ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਤੇ ਮਹਾਰਾਜ ਜੀ ਬਚਨ ਕਰਦੇ ਹਨ ਅਖੀਰਲੀ ਪੰਕਤੀ ਵਿੱਚ, ਕਹੋ ਨਾਨਕ ਕਰਤੇ ਕੀਆਂ ਬਾਤਾਂ। ਮਹਾਰਾਜ ਜੀ ਕਹਿੰਦੇ ਨਾਨਕ ਕਹਿਣਾ ਕਰੋ ਉਹ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ। ਮਹਾਰਾਜ ਜੀ ਕਹਿੰਦੇ ਜੋ ਕਰਨਾ ਚਾਹੁੰਦਾ ਹੈ ਸੋ ਕਰ ਰਿਹਾ, ਉਹੀ ਕਰਦਾ ਹੈ। ਮਹਾਰਾਜ ਜੀ ਕਹਿੰਦੇ ਹੋਰ ਕੋਈ ਨਹੀਂ ਕਰ ਸਕਦਾ, ਜੋ ਚਾਹੁੰਦਾ ਉਹੀ ਕੁਝ ਸੰਸਾਰ ਤੇ ਵਰਤਦਾ ਹੁੰਦਾ ਹੈ। ਕਹੋ ਨਾਨਕ ਕਰਤੇ ਕੀਆਂ ਬਾਤਾਂ। ਮਹਾਰਾਜ ਜੀ ਕਹਿੰਦੇ ਨਾਨਕ ਉਹ ਕਰਤੇ ਦੀਆਂ ਇਹ ਗੱਲਾਂ ਹਨ, ਬਾਤਾਂ ਹਨ, ਜੋ ਕਿਛ ਕਰਨਾ, ਜੋ ਕਰਨਾ ਚਾਹੁੰਦਾ ਹੈ ਮਹਾਰਾਜ ਜੀ ਸੋ ਕਰ ਰਿਹਾ। ਮਹਾਰਾਜ ਜੀ ਕਹਿੰਦੇ ਉਹੀ ਕਰ ਰਿਹਾ ਹੈ, ਜੋ ਉਹਨੇ ਕਰਨਾ ਹੈ ਸੰਸਾਰ ਦੇ ਵਿੱਚ ਉਹੀ ਕੁਝ ਵਰਤ ਰਿਹਾ, ਹੋ ਰਿਹਾ ਹੈ। ਇਹ ਤਾਂ ਹਉਮੈ ਹੈ ਸੰਸਾਰੀ ਜੀਵਾਂ ਦੀ। ਸਾਨੂੰ ਇਹ ਲੱਗਦਾ ਕਿ ਇਸ ਚੀਜ਼ ਵਿੱਚ, ਇਸ ਪਦਾਰਥ ਵਿੱਚ ਸੁੱਖ ਹੋਣਗੇ, ਪਰ ਇਹ ਛਾਇਆ ਹੈ ਸੰਸਾਰ, ਇਹ ਮਾਇਆ ਦੀ ਛਾਇਆ ਸੰਸਾਰ, ਜਿਹੜੀ ਛਾਂ ਨੂੰ ਲੱਭਦੇ ਲੱਭਦੇ ਜ਼ਿੰਦਗੀ ਗੁਜ਼ਰ ਜਾਂਦੀ ਹੈ। ਪਰ ਸਾਡੀਆਂ ਪੂਰਤੀਆਂ, ਮਨ ਜਿਹੜਾ ਉਹ ਫੁਰਨੇ ਹੀ ਫੁਰਨੇ ਪੈਦਾ ਕਰਦਾ ਹੈ, ਜਿਹਨੂੰ ਪੂਰਤੀ ਵਾਸਤੇ ਅਸੀਂ ਦੌੜ ਭੱਜ ਕਰਦੇ ਹਾਂ। ਸੁੱਖਾਂ ਵਿੱਚ ਦੁੱਖ ਛਿਪੇ ਹੁੰਦੇ ਹਨ, ਦੁੱਖ ਆ ਖੜਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸਦਾ ਹੀ ਦੁੱਖ ਜਿਹੜਾ ਉਸ ਵੇਲੇ ਮਨੁੱਖ ਨੂੰ ਚੇਤੇ ਰੱਖਦਾ, ਇਸ ਕਰਕੇ ਦੁੱਖ ਹੀ ਚੰਗਾ ਹੈ, ਸੁੱਖ ਨਾਲੋਂ ਫਿਰ ਦੁੱਖ ਚੰਗਾ। ਮਹਾਰਾਜ ਜੀ ਕਹਿੰਦੇ ਜਿਹਦੇ ਵਿੱਚੋਂ ਮਾਲਕ ਪ੍ਰਭੂ ਚੇਤੇ ਰਹਿੰਦਾ, ਉਹ ਸਮਾਂ ਉਹ ਦੁੱਖ ਠੀਕ ਹੈ। ਸੁੱਖ ਦੇ ਵਿੱਚ ਦੁੱਖ ਪੈਦਾ ਹੁੰਦੇ ਹਨ, ਇਸ ਕਰਕੇ ਦੁੱਖ ਸੁੱਖ ਜਿਹੜਾ ਦੁੱਖ ਦਾ ਰੂਪ ਧਾਰਨ ਕਰ ਲੈਂਦਾ। ਤੇ ਮਹਾਰਾਜ ਜੀ ਨੂੰ ਸਦਾ ਹੀ ਚੇਤੇ ਰੱਖੀਏ, ਉਹਦੀ ਬੰਦਗੀ ਕਰੀਏ, ਜਿਹਦੇ ਨਾਲ ਮਹਾਰਾਜ ਜੀ ਕਹਿੰਦੇ ਇਹ ਸੰਸਾਰ ਤੋਂ, ਸਾਗਰ ਤੋਂ, ਇਹ ਦੁੱਖਾਂ ਦੇ ਸੰਸਾਰ ਤੋਂ ਅਸੀਂ ਪਾਰ ਲੰਘ ਸਕੀਏ, ਪਾਰ ਹੋ ਜਾਈਏ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਇੱਥੇ ਇੱਕ ਬੰਦ ਇਸ ਸ਼ਲੋਕ ਦਾ ਸੰਪੂਰਨ ਹੁੰਦਾ ਹੈ। ਬਾਣੀ ਪੜ੍ਹਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।